Firozpur ਬਣਿਆ ਗੈਂਗਲੈਂਡ। ਫਿਰੋਜ਼ਪੁਰ ਵਿੱਚ ਦੋ ਧਿਰਾਂ ਦੇ ਵਿਚਕਾਰ ਚੱਲੀ ਗੋਲੀ। ਪੁਰਾਣੀ ਰੰਜਿਸ਼ ਨੂੰ ਲੈ ਕੇ ਗੋਲੀ ਚੱਲਣ ਦੀ ਖਬਰ ਆਈ ਸਾਹਮਣੇ। ਗੋਲੀ ਚੱਲਣ ਨਾਲ ਦੋ ਵਿਅਕਤੀ ਜ਼ਖਮੀ, ਇੱਕ ਜ਼ਮਾਨਤ ਤੇ ਆਇਆ ਸੀ ਬਾਹਰ, ਦੂਜੀ ਧਿਰ ਵੱਲੋਂ ਕਰ ਦਿੱਤਾ ਗਿਆ ਹਮਲਾ। ਫਿਰੋਜ਼ਪੁਰ ਦੇ ਬਾਂਸੀ ਗੇਟ ਵਿਖੇ ਦੋ ਗਰੁੱਪਾਂ ਦੇ ਵਿਚਾਲੇ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ। ਇਹਨਾਂ ਦੋਵਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਸੀ ਅਤੇ ਇਹਨਾਂ ਗਰੁੱਪਾਂ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕਈ ਵਾਰੀ ਆਪਸ ਵਿੱਚ ਲੜਾਈ ਹੋ ਚੁੱਕੀ ਹੈ। ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਸਾਗਰ ਨਾਂ ਦੇ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲੇ ਹੀ ਜ਼ਮਾਨਤ ਮਿਲੀ ਸੀ, ਜੋ ਜ਼ਮਾਨਤ ਤੇ ਬਾਹਰ ਆਇਆ ਸੀ। ਅੱਜ ਉਹ ਆਪਣੀ ਕਾਰ ਤੇ ਸਵਾਰ ਹੋ ਕੇ ਕਿਧਰੇ ਜਾ ਰਿਹਾ ਸੀ ਤਾਂ ਇੱਕ ਧਿਰ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਫਿਰੋਜ਼ਪੁਰ ਦੇ ਬਾਗੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਚੌਕਸੀ ਵਧਾ ਦਿੱਤੀ ਹੈ ਤਾਂ ਜੋ ਮੁੜ ਦੋਵੇਂ ਧਿਰਾਂ ਆਹਮੋ ਸਾਹਮਣੇ ਨਾ ਹੋ ਸਕਣ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀਡੀ ਨੇ ਕਿਹਾ ਕਿ ਗੋਲੀ ਚੱਲਣ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜੋ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਔਰ ਤੁਸੀਂ ਕਿੱਥੋਂ ਆ ਰਹੇ ਸੀਗੇ? ਜਿਸ ਵਿਅਕਤੀ ਤੇ ਗੋਲੀ ਵੱਜੀ, ਤੁਹਾਡਾ ਕੀ ਲੱਗਦਾ ਉਹ?
ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਠੇਕੇ ਦੇ ਨਾਲ ਮੁੰਡਾ ਸੀਗਾ ਜੀ, ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਲੱਗੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ ਤੇ ਦੋ ਤਿੰਨ ਤਿੰਨੇ ਨੇ ਮੋਟਰਸਾਈਕਲ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
5:30, 6 ਵਜੇ ਦੇ ਕਰੀਬ ਸੀਗੇ।
ਠੀਕ ਹੈ।
ਇਸ ਇਲਾਕੇ 'ਚ ਗੋਲੀ ਚੱਲੀ ਹੈ ਤੇ ਕੀ ਕੀ ਕਾਰਨ ਕੀ ਹੈ ਤੇ ਕਿਹਨਾਂ ਨੇ ਚਲਾਈ ਹੈ?
ਆ ਜਿਹੜਾ ਹੈਗਾ ਬਾਂਸੀ ਗੇਟ ਨੇੜੇ ਇੱਕ ਘਟਨਾ ਹੋਈ ਹੈ, ਗੋਲੀ ਚੱਲੀ ਹੈ। ਜਿਹੜਾ ਇੱਕ ਹੈਗਾ ਬੰਦਾ ਇੰਜਰਡ ਹੈਗਾ, ਹਸਪੀਟਲ 'ਚ ਦਾਖਲ ਹੈ। ਅਸੀਂ ਪੜਤਾਲ ਕਰ ਰਹੇ ਹਾਂ। ਐਸ ਪਰ ਪੜਤਾਲ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਏਗੀ। ਪਰਚਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। Thank you so much, thank you, thank you.